ਅੱਜ ਮੰਗਲਵਾਰ ਹੈ, ਸਾਲ 2024 ਦੇ ਅਗਸਤ ਮਹੀਨੇ ਦੀ 6 ਤਾਰੀਖ। ਹਰ ਦਿਨ ਦਾ ਆਪਣਾ ਇੱਕ ਵੱਖਰਾ ਇਤਿਹਾਸ ਹੁੰਦਾ ਹੈ। ਆਓ ਜਾਣੀਏ ਅੱਜ ਦਾ ਇਤਿਹਾਸ Live Punjabi TV ਦੀ ਨਜ਼ਰ ਤੋਂ। 6 ਅਗਸਤ 1947, ਅੱਜ ਦੇ ਹੀ ਦਿਨ ਸਿੱਖਾਂ ਦੇ ਨੁਮਾਇੰਦਿਆਂ ਦਾ ਇੱਕ ਵਫਦ ਬ੍ਰਿਟਿਸ਼ ਸਰਕਾਰ ਨੂੰ ਮਿਲਿਆ ਸੀ ਅਤੇ ਅੰਗਰੇਜ਼ ਸਰਕਾਰ ਨੂੰ ਮੈਮੋਰੈਂਡਮ ਵੀ ਦਿੱਤਾ ਸੀ, ਜਿਸ ਦੇ ਵਿੱਚ ਉਹਨਾਂ ਨੇ ਨਨਕਾਣਾ ਸਾਹਿਬ ਤੇ ਹੋਰ ਗੁਰੂ ਘਰਾਂ ਨੂੰ ਵੈਟੀਕਨ ਸਟੇਟਸ ਭਾਵ ਪਵਿੱਤਰ ਸਥਾਨ ਦਾ ਦਰਜਾ ਦੇਣ ਦੀ ਮੰਗ ਕੀਤੀ ਸੀ। ਅੱਜ ਦੇ ਹੀ ਦਿਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਭਾਵ SGPC ਨੇ ਜੈਤੋ ਵਿਖੇ ਨਾਭਾ ਅੰਦੋਲਨ ਸ਼ੁਰੂ ਕਰਨ ਦਾ ਸੰਕਲਪ ਲਿਆ ਸੀ। ਦਰਅਸਲ ਨਾਭਾ ਦੇ ਮਹਾਰਾਜਾ ਰਿਪੁਦਮਨ ਸਿੰਘ ਨੂੰ ਜਬਰਨ ਗੱਦੀ ਤੋਂ ਉਤਾਰਿਆ ਗਿਆ ਸੀ, ਜਿਸ ਮਗਰੋਂ ਸਿੱਖਾਂ ਦੇ ਵਿੱਚ ਰੋਸ ਦੇਖਣ ਨੂੰ ਮਿਲਿਆ। ਸੰਨ 1912 'ਚ ਰਿਪੁਦਮਨ ਸਿੰਘ ਜੀ ਨੂੰ ਮਹਾਰਾਜਾ ਦੀ ਗੱਦੀ ਤੇ ਬਿਠਾਇਆ ਜਾਣਾ ਸੀ, ਤਾਜ ਉਹਨਾਂ ਦੇ ਸਿਰ ਤੇ ਸਜਾਇਆ ਜਾਣਾ ਸੀ। ਇਸ ਦੌਰਾਨ ਬ੍ਰਿਟਿਸ਼ ਸਰਕਾਰ ਦਾ ਇਹ ਕਾਨੂੰਨ ਸੀ ਕਿ ਜੋ ਕੋਈ ਵੀ ਅੰਗਰੇਜ਼ ਸਰਕਾਰ ਦਾ ਵੱਡਾ ਅਫਸਰ ਹੋਊਗਾ, ਉਹੀ ਮਹਾਰਾਜਾ ਦੇ ਸਿਰ ਤੇ ਤਾਜ ਸਜਾਏਗਾ। ਪਰ ਨਾਭਾ ਦੇ ਮਹਾਰਾਜਾ ਰਿਪੁਦਮਨ ਸਿੰਘ ਨੇ ਇਸ ਦਾ ਵਿਰੋਧ ਕੀਤਾ ਤੇ ਅੰਗਰੇਜ਼ ਅਫਸਰ ਹੱਥੋਂ ਤਾਜ ਪਵਾਉਣ ਤੋਂ ਸਾਫ਼ ਇਨਕਾਰ ਕਰਤਾ। ਇਸ ਦੌਰਾਨ ਅੰਗਰੇਜ਼ਾਂ ਦੇ ਨਾਲ ਮਹਾਰਾਜਾ ਰਿਪੁਦਮਨ ਸਿੰਘ ਜੀ ਦਾ ਮਤਭੇਦ ਸਿਖਰ ਤੇ ਪਹੁੰਚ ਗਿਆ। ਇਸੇ ਮਤਭੇਦ ਕਾਰਨ ਸੰਨ 1923 ਨੂੰ ਆਪ ਜੀ ਨੂੰ ਗੱਦੀ ਤੋਂ ਜਬਰਨ ਉਤਾਰ ਦਿੱਤਾ ਗਿਆ ਅਤੇ SGPC ਵੱਲੋਂ 6 ਅਗਸਤ ਨੂੰ ਜੈਤੋ ਵਿਖੇ ਨਾਭਾ ਅੰਦੋਲਨ ਸ਼ੁਰੂ ਕਰਨ ਦਾ ਸੰਕਲਪ ਲਿਆ ਗਿਆ ਸੀ। 78 ਸਾਲ ਪਹਿਲਾਂ ਅੱਜ ਦੇ ਹੀ ਦਿਨ 6 ਅਗਸਤ 1945 ਨੂੰ ਅਮਰੀਕਾ ਨੇ ਜਾਪਾਨ ਦੇ ਹੀਰੋਸ਼ੀਮਾ ਤੇ ਪਰਮਾਣੂ ਬੰਬ ਸੁੱਟਿਆ ਸੀ। ਥੋੜ੍ਹੇ ਸਮੇਂ ਦੇ ਵਿੱਚ ਹੀ ਸਾਰਾ ਸ਼ਹਿਰ ਮਿੱਟੀ ਦੇ ਵਿੱਚ ਮਿਲ ਗਿਆ, ਜਿਸ ਦੇ ਨਿਸ਼ਾਨ ਅੱਜ ਵੀ ਮੌਜੂਦ ਹਨ। 3 ਦਿਨਾਂ ਬਾਅਦ 9 ਅਗਸਤ 1945 ਨੂੰ ਅਮਰੀਕਾ ਨੇ ਨਾਗਾਸਾਕੀ ਤੇ ਪਰਮਾਣੂ ਹਮਲਾ ਕਰ ਦਿੱਤਾ। ਇਹ ਜਾਣਿਆ ਜਾਂਦਾ ਹੈ ਕਿ ਅਮਰੀਕਾ ਨੇ ਹੀਰੋਸ਼ੀਮਾ ਤੇ ਜੋ ਬੰਬ ਸੁੱਟਿਆ ਸੀ, ਉਸ ਦਾ ਨਾਂ ਲਿਟਲ ਬੁਆਏ ਸੀ, ਜਦਕਿ ਨਾਗਾਸਾਕੀ ਤੇ ਸੁੱਟਿਆ ਗਿਆ ਬੰਬ ਫੈਟ ਮੈਨ ਸੀ। ਮੰਨਿਆ ਜਾਂਦਾ ਹੈ ਕਿ ਇਸ ਅਮਰੀਕੀ ਹਮਲੇ ਦੇ ਵਿੱਚ ਹੀਰੋਸ਼ੀਮਾ ਦੇ 1,40,000 ਅਤੇ ਨਾਗਾਸਾਕੀ ਦੇ 74,000 ਲੋਕ ਮਾਰੇ ਗਏ ਸਨ। ਇਸ ਬੰਬਾਰੀ ਕਾਰਨ ਦੂਸਰਾ ਵਿਸ਼ਵ ਯੁੱਧ ਤੁਰੰਤ ਖਤਮ ਹੋ ਗਿਆ ਅਤੇ ਜਾਪਾਨ ਨੇ 14 ਅਗਸਤ 1945 ਨੂੰ ਗੁਆਂਢੀ ਦੇਸ਼ਾਂ ਅੱਗੇ ਆਤਮ ਸਮਰਪਣ ਕਰ ਦਿੱਤਾ।
6 ਅਗਸਤ ਸਾਲ 2010 ਲਦਾਖ ਦੇ ਇੱਕ ਵੱਡੇ ਹਿੱਸੇ ਦੇ ਵਿੱਚ ਹੜ੍ਹ ਆਇਆ। ਉਸ ਸਮੇਂ ਜੰਮੂ ਅਤੇ ਕਸ਼ਮੀਰ ਰਾਜ ਦਾ ਲਦਾਖ ਹਿੱਸਾ ਸੀ। ਖੇਤਰ ਦੇ ਮੁੱਖ ਸ਼ਹਿਰ ਲੇਹ ਸਮੇਤ 71 ਕਸਬੇ ਅਤੇ ਪਿੰਡ ਨੁਕਸਾਨੇ ਗਏ ਸਨ। ਘੱਟੋ-ਘੱਟ 255 ਲੋਕਾਂ ਦੀ ਮੌਤ ਹੋਣ ਦੀ ਸੂਚਨਾ ਮਿਲੀ ਸੀ, ਜਿਨ੍ਹਾਂ ਵਿੱਚੋਂ 6 ਵਿਦੇਸ਼ੀ ਸੈਲਾਨੀ ਸਨ। ਬੱਦਲ ਫਟਣ ਅਤੇ ਰਾਤ ਭਰ ਭਾਰੀ ਮੀਂਹ ਕਾਰਨ ਅਚਾਨਕ ਹੜ੍ਹ ਆ ਗਿਆ। ਚਿੱਕੜ ਅਤੇ ਮਲਬਾ ਹਰ ਥਾਂ ਦੇਖਿਆ ਗਿਆ। ਤੂਫਾਨ ਦੇ ਸ਼ੁਰੂਆਤੀ ਨਤੀਜੇ ਦੇ ਵਿੱਚ 200 ਲੋਕਾਂ ਦੇ ਲਾਪਤਾ ਹੋਣ ਦੀ ਰਿਪੋਰਟ ਕੀਤੀ ਗਈ ਸੀ ਅਤੇ ਹੜ੍ਹਾਂ ਕਾਰਨ ਜਾਇਦਾਦ ਅਤੇ ਬੁਨਿਆਦੀ ਢਾਂਚੇ ਨੂੰ ਭਾਰੀ ਨੁਕਸਾਨ ਪਹੁੰਚਾਉਣ ਤੋਂ ਬਾਅਦ ਹਜ਼ਾਰਾਂ ਹੋਰ ਬੇਘਰ ਹੋ ਗਏ ਸਨ। ਕੁੱਲ ਮਿਲਾ ਕੇ 9000 ਲੋਕ ਸਿੱਧੇ ਤੌਰ ਤੇ ਘਟਨਾ ਤੋਂ ਪ੍ਰਭਾਵਿਤ ਹੋਏ ਸਨ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.